ਹੈਲੋ।
ਇੰਦਰ ਜੀ ਕੋਸਾ ਬੁਲਾਉਂਦੇ ਜੀ। ਵਾਹ ਜੀ ਵਾਹ, ਕੀ ਬਾਤ ਹੈ। ਲਓ ਬਈ, ਇੱਕ ਵਾਰ ਇੰਦਰ ਜੀ ਕੋਸਾ ਵਿੱਚ ਆਣ ਕੇ ਖਾੜੇ ਤੇ ਸਲਾਮੀ ਦਿਓ, ਪਤਾ ਲੱਗੇ ਵੀ ਇਹ ਪਹਿਲਵਾਨ ਤੁਹਾਡੇ ਨਗਰ ਦਾ ਪਹਿਲਵਾਨ ਆ, ਜਿਹੜਾ ਵੀ ਇਸ ਟਾਈਮ ਅਖਾੜਾ ਮੋੜੀ ਦੇ ਵਿੱਚ ਕੋਚਿੰਗ ਦੀਆਂ ਸੇਵਾਵਾਂ ਦੇ ਰਿਹਾ ਆ ਤੇ ਛੋਟੇ ਛੋਟੇ ਬੱਚਿਆਂ ਨੂੰ ਵਧੀਆ ਟ੍ਰੇਨਡ ਕੀਤਾ ਹੋਇਆ ਆ। ਨਹੀਂ ਤਾਂ ਅੱਜ ਕੱਲ ਮਾਪੇ ਆਪਣੇ ਬੱਚਿਆਂ ਨੂੰ ਜ਼ਿਆਦਾ ਫੋਨਾਂ ਤੇ ਤੇ ਜਾਂ ਫਿਰ ਉਹਨਾਂ ਦੇ ਪੜ੍ਹਾਈ ਤੇ ਜ਼ੋਰ ਪਾਉਂਦੇ ਆ। ਤੇ ਮੈਨੂੰ ਪਤਾ, ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸੀ ਵੀ ਇੱਕ ਟਾਈਮ ਸੀ ਵੀ ਇਸ ਪਿੰਡ ਦੇ ਪਹਿਲਵਾਨ ਕਾਫੀ ਪਹਿਲਵਾਨ ਹੋਏ ਆ, ਤੇ ਜੇ ਸਮੇਂ ਮੈਂ ਪਹਿਲਵਾਨੀ ਕਰਦਾ ਸੀ ਉਸ ਟਾਈਮ ਰਾਮਗੜੀਆ ਅਖਾੜਾ ਹੁੰਦਾ ਸੀ ਤੇ ਇਸ ਪਿੰਡ ਦੇ ਪੈਂਤੀ ਤੋਂ ਚਾਲੀ ਬੱਚੇ ਉੱਥੇ ਟ੍ਰੇਨਿੰਗ ਕਰਨ ਜਾਂਦੇ ਹੁੰਦੇ ਸੀ। ਤੇ ਮੈਨੂੰ ਅੱਜ ਇਹ ਥੋੜਾ ਜਿਹਾ ਫੀਲ ਵੀ ਹੁੰਦਾ ਹੈ ਵੀ ਇਸ ਟਾਈਮ ਇਸ ਪਿੰਡ ਦੇ ਮੇਰੇ ਖਿਆਲ ਦੋ ਕੇ ਤਿੰਨ ਬੱਚੇ ਆ, ਹਨਾ। ਸੋ ਮੇਰੀ ਨਗਰ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੇਮ ਦੇ ਵਿੱਚ ਲਾਇਆ ਕਰੋ, ਭਲਵਾਨੀ 'ਚ ਨਹੀਂ ਕਿਸੇ ਹੋਰ ਗੇਮ 'ਚ ਲਾ ਲਓ, ਠੀਕ ਹੈ ਜੀ। ਥੋੜਾ ਬੱਚਾ ਨਸ਼ਿਆਂ ਤੋਂ ਵੀ ਰਹਿਤ ਹੋ ਜਾਂਦਾ ਤੇ ਬੱਚਾ ਆਪਣੇ ਲਾਈਫ ਦੇ ਸਕਸੈਸ ਦੇ ਵਿੱਚ ਏਮ ਬਣਾ ਲੈਂਦਾ ਇੱਕ, ਠੀਕ ਆ ਜੀ। ਸੋ ਨਗਰ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਵੱਲ ਜੋੜੋ। ਵਾਹ ਜੀ ਵਾਹ, ਦੇਖ ਕੇ ਦੇਖ ਕੇ ਵਾਹ ਵਾਹ ਵਾਹ, ਹਾਂ ਹਾਂ ਹਾਂ, ਵਾਹ ਵੀ ਵਾਹ। ਇੱਥੇ ਅੰਦਰ ਲਿਓ ਭਾਜੀ ਇਹਨਾਂ ਨੂੰ, ਭਾਜੀ ਇੱਥੇ ਅੰਦਰ ਲਿਓ, ਸੈਂਟਰ 'ਚ ਲਿਓ। ਵਾਹ ਵੀ ਵਾਹ, ਦਰਸ਼ਕ ਵੀਰੋ ਤਾੜੀਆਂ ਮਾਰ ਦਿਓ, ਇੱਥੇ ਭਲਵਾਨਾਂ ਦਾ ਤੋਲਾ ਤੋਲਾ ਜ਼ੋਰ ਲੱਗ ਜਾਂਦਾ ਜਦੋਂ ਕਾਂਟਾ ਕੁਸ਼ਤੀ ਹੋਵੇ, ਆਪਣੇ ਵਿਰੋਧੀ ਨੂੰ ਫੜਨਾ ਜਿਹੜਾ ਵੀ ਤੋਲਾ ਤੋਲਾ ਜ਼ੋਰ ਲੱਗ ਜਾਂਦਾ ਉੱਥੇ। ਵਾਹ ਜੀ ਵਾਹ, ਬੱਚੇ ਬਾਹਰ ਹੋ ਜਾ ਪੁੱਤ। ਲਓ ਬਈ, ਇੱਕ ਵਾਰ ਮੋੜੀ ਅਖਾੜੇ ਦੇ ਸਾਰੇ ਛੋਟੇ ਤੋਂ ਲੈ ਕੇ ਵੱਡੇ ਮਾਲੇ ਆ, ਉਹ ਜਰਾ ਦੌੜ ਕੇ ਚਾਰ ਕਦਮ ਖਾੜੇ ਦੇ ਵਿੱਚ ਆਣ ਕੇ ਖਾੜੇ ਨੂੰ ਸਲਾਮੀ ਬਈ ਪਿੰਡ ਵਾਲਿਆਂ ਨੂੰ ਵੀ ਪਤਾ ਲੱਗੇ ਵੀ ਇਸ ਖਾੜੇ ਦੇ ਬੱਚੇ ਜਿੱਥੇ ਇੰਦਰਜੀਤ ਕੋਚ ਸਾਹਿਬ ਟ੍ਰੇਨਿੰਗ ਦੇ ਰਹੇ ਆ, ਉਹ ਵੀ ਪਹਿਲਵਾਨੋਂ ਨਾਲ ਆਪਣੇ ਬਾਪੂ ਜੀ ਜਿਹੜੇ ਸਾਰੇ ਕਰਤਾ ਧਰਤਾ ਆ। ਬਾਪੂ ਜੀ ਆਓ ਮਾੜੇ ਚਾਰ ਕਦਮ ਤੁਰ ਕੇ ਆਓ ਥੋੜਾ ਗਾਂਹ ਨੂੰ ਤੇ ਪਤਾ ਲੱਗੇ ਦਰਸ਼ਕਾਂ ਨੂੰ। ਲਓ ਜੀ, ਇਹ ਨੇ ਬਾਪੂ ਜੀ ਜਿਹੜੇ ਖਾੜੇ ਦੀ ਸਾਰੀ ਕਰਤਾ ਧਰਤਾ ਨੇ, ਛੋਟੇ ਬੱਚਿਆਂ ਨੂੰ ਖੁਰਾਕ ਤੋਂ ਲੈ ਕੇ ਜੋ ਵੀ ਉੱਥੇ ਕੋਚਿੰਗ ਦੀ ਸਾਰਾ ਖਰਚਾ ਇਹ ਚੱਕ ਰਹੇ ਨੇ ਤੇ ਇਹਨਾਂ ਦੇ ਆਪ ਵੀ ਜਵਾਕ ਵਧੀਆ ਪਹਿਲਵਾਨੀ ਕਰਦੇ ਆ। ਤੇ ਕਹਿੰਦੇ ਹੁੰਦੇ ਵੀ ਬੂਰ ਹੌਲੀ ਹੌਲੀ ਪੱਕਦਾ ਹੈ ਨਾ ਜੀ, ਸੋ ਟਾਈਮ ਲੱਗਦਾ ਹਰ ਇੱਕ ਚੀਜ਼ ਨੂੰ, ਭਲਵਾਨੀ ਉਵੇਂ ਸਮਾਂ ਮੰਗਦੀ ਆ। ਵਾਹ ਜੀ ਵਾਹ। ਉੱਪਰਲੇ ਪਾਸੇ ਗੁਲਾਬਦੀਨ, ਹੇਠਲੇ ਪਾਸੇ ਖੁਸ਼ੀ ਪਹਿਲਵਾਨ ਹਰੀਆਵਾਲ। ਵਾਹ ਜੀ ਵਾਹ। ਏ ਰੈਫਰੀ ਦਾ ਫੈਸਲਾ, ਰੈਫਰੀ ਦਾ ਫੈਸਲਾ, ਰੈਫਰੀ ਦਾ ਫੈਸਲਾ। ਇਹ ਕੁਸ਼ਤੀ, ਕੁਸ਼ਤੀ ਆਖਰੀ ਪਲਾਂ 'ਚ, ਆਖਰੀ ਪਲਾਂ 'ਚ, ਆਖਰੀ ਪਲਾਂ 'ਚ ਕੁਸ਼ਤੀ ਆਖਰੀ। ਦੱਸੋ ਵੀ ਰੈਫਰੀ ਸਾਹਿਬ। ਆਹ ਬਈ ਗੁਲਾਬੂ ਪਹਿਲਵਾਨ ਸ਼ੰਕਰ ਇਸ ਕੁਸ਼ਤੀ ਦੇ ਵਿੱਚ ਜੇਤੂ। ਵਾਹ ਜੀ ਵਾਹ, ਦੋਨੇ ਪਹਿਲਵਾਨ ਬਹੁਤ ਵਧੀਆ ਆ, ਬਹੁਤ ਵਧੀਆ ਕੁਸ਼ਤੀ ਹੋਈ। ਹੱਥ ਮਿਲਾਓ ਵੀ ਪਹਿਲਵਾਨ, ਹੱਥ ਮਿਲਾਓ, ਹੱਥ ਮਿਲਾਓ ਭਲਵਾਨ ਜੀ। ਵਾਹ ਜੀ ਵਾਹ। ਆ ਜਾਓ ਇੱਧਰ ਗੁਲਾਬਦੀਨ, ਇੱਧਰ ਆ ਜਾਓ। ਜੈਕਾਰਾ ਲੱਖ ਦਾਤਾ ਪੀਰ ਜੀ ਦਾ।
ਜੈਕਾਰਾ ਪੰਜ ਪੀਰ ਸੱਚੀ ਸਰਕਾਰ ਜੀ ਦਾ। ਜਿਹਨੂੰ ਜਿਹਨੂੰ ਕੁਸ਼ਤੀ ਵਧੀਆ ਲੱਗੀ ਜੀ, ਸਾਰੇ ਜ਼ੋਰਦਾਰ ਤਾੜੀਆਂ ਇੱਕ ਵਾਰ ਮਾਰ ਦਿਓ ਜੀ ਪੰਜਾਂ ਪੀਰਾਂ ਦੇ ਨਾਂ ਤੇ। ਇਹਨਾਂ ਬੱਚਿਆਂ ਦਾ ਜਿੰਨਾ ਵੀ ਹੋ ਸਕਦਾ ਜੀ ਮਾਣ ਸਨਮਾਨ ਕਰਨਾ ਜੀ। ਨਗਰ ਨਿਵਾਸੀਆਂ ਨੂੰ ਬੇਨਤੀ ਹੈ ਜੀ, ਇਹਨਾਂ ਬੱਚਿਆਂ ਦਾ ਜਿੰਨਾ ਵੀ ਹੋ ਸਕਦਾ ਮਾਣ ਸਨਮਾਨ ਕਰਨਾ ਜੀ ਸਾਰਿਆਂ ਨੇ। ਇਹਦੇ ਨਾਲ ਭਲਵਾਨਾਂ ਦਾ ਬਹੁਤ ਮਾਣ ਵਾਧਾ ਜੀ।
ਸਾਡੇ ਦਰਮਿਆਨ ਸੋਨੀ ਪਹਿਲਵਾਨ ਵੀ ਪੁੱਜਿਆ, ਗੁੱਜਰਾਂ ਦਾ ਸ਼ੇਰ। ਇਹ ਲੇਟ ਹੋ ਗਿਆ, ਦੂਜੀ ਸ਼ੈਂ ਤੋਂ ਘੁਲ ਕੇ ਆਇਆ।